ਸਨਮਾਨ ਕਰਨ ਦਾ ਇਰਾਦਾ ਸਾਡਾ ਤਾਂ ਇਹ ਵੀ ਗ੍ਰੰਥੀ ਸਿੰਘਾਂ ਦਾ ਗੁਰੂ ਘਰ ਦੇ ਵਜ਼ੀਰ ਨੇ, ਇਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ, ਕਿਉਂਕਿ ਇਸ ਲਾਈਨ ਦੇ ਵਿੱਚ ਜੇ ਸਤਿਕਾਰ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੰਥੀ ਸਿੰਘ ਬੱਚੇ ਜਿਹੜੇ ਨੇ ਇਸ ਲਾਈਨ ਵਿੱਚ ਪੈਣਗੇ। ਗੁਰਦੁਆਰਾ ਸਾਹਿਬ ਤੋਂ ਕਦੇ ਵੀ ਅਖੰਡ ਪਾਠ ਸਾਹਿਬ ਘਰਾਂ ਦੇ ਵਿੱਚ ਕਰਾਉਂਦੇ ਹੋ ਤਾਂ ਗ੍ਰੰਥੀ ਸਿੰਘਾਂ ਦਾ ਮਾਣ ਸਨਮਾਨ ਜ਼ਰੂਰ ਕਰਿਆ ਕਰੋ। ਵੱਧ ਚੜ੍ਹ ਕੇ ਜਿੰਨੇ ਜੋਗੇ ਵੀ ਹੋ ਉਹਨਾਂ ਉਹ ਸਨਮਾਨ ਉਹਨਾਂ ਦਾ ਬਣਦਾ ਹੱਕ ਦਿਆ ਕਰੋ।
ਨਵੇਂ ਬਣੇ ਸਰਪੰਚ ਸਾਹਿਬ ਨੇ ਜੋ ਮੁੰਦੀਆਂ ਨਾਲ ਸਨਮਾਨਿਤ ਕੀਤਾ ਹੈ, ਇਹ ਪਹਿਲੀ ਵਾਰ ਹੋਇਆ ਹੈ, ਕਿਉਂਕਿ ਇੱਦਾਂ ਦਾ ਨਾ ਤਾਂ ਇਲਾਕੇ ਦੇ ਵਿੱਚ ਪਹਿਲਾਂ ਕਦੀ ਹੋਇਆ ਸੀ, ਨਾ ਹੀ ਕਦੀ ਸੁਣਨ ਦੇ ਵਿੱਚ ਆਇਆ ਸੀ।
ਅ, ਸਰਪੰਚ ਸਾਹਿਬ, ਗ੍ਰੰਥੀ ਸਿੰਘਾਂ ਨੂੰ ਸੋਨੇ ਦੀਆਂ ਮੁੰਦੀਆਂ ਨਾਲ ਸਨਮਾਨਿਤ ਕੀਤਾ ਸੀ, ਕੀ ਭਾਵਨਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਬਲਿਆਰ ਸਿੰਘ ਗੜੀ ਬੇਟ ਤੋਂ ਸਰਪੰਚ ਬੇਨਤੀ ਕਰਦਾ ਕਿ ਮੈਨੂੰ ਗੜੀ ਬੇਟ ਦੀ ਸੰਗਤ ਨੇ ਬਹੁਤ ਸਹਿਯੋਗ ਦੇ ਕੇ ਸਰਪੰਚ ਚੁਣਿਆ। ਮੈਂ ਸਾਰੇ ਸੰਗਤ ਦਾ ਧੰਨਵਾਦ ਕਰਦਾ। ਸਨਮਾਨ ਕਰਨ ਦਾ ਇਰਾਦਾ ਸਾਡਾ ਤਾਂ ਇਹ ਵੀ ਗ੍ਰੰਥੀ ਸਿੰਘਾਂ ਦਾ ਗੁਰੂ ਘਰ ਦੇ ਵਜ਼ੀਰ ਨੇ, ਇਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ, ਕਿਉਂਕਿ ਇਸ ਲਾਈਨ ਦੇ ਵਿੱਚ ਜੇ ਸਤਿਕਾਰ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੰਥੀ ਸਿੰਘ ਬੱਚੇ ਜਿਹੜੇ ਨੇ ਇਸ ਲਾਈਨ ਵਿੱਚ ਪੈਣਗੇ, ਨਸ਼ਿਆਂ ਤੋਂ ਦੂਰ ਹੋਣਗੇ, ਕਿਉਂਕਿ ਨਸ਼ੇ ਬਹੁਤ ਵੱਧ ਚੁੱਕੇ ਨੇ। ਕੋਈ ਵੀ ਗ੍ਰੰਥੀ ਸਿੰਘ ਦੀ ਲਾਈਨ ਦੇ ਵਿੱਚ ਬੱਚਾ ਤਿਆਰ ਹੋਣ ਨੂੰ ਰਾਜੀ ਨਹੀਂ ਹੈ। ਜੇ ਆਪਾਂ ਗ੍ਰੰਥੀ ਸਿੰਘਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ ਤੇ ਬੱਚੇ ਇੱਧਰ ਨੂੰ ਜੁੜਨਗੇ, ਨਸ਼ਿਆਂ ਤੋਂ ਦੂਰ ਹੋਣਗੇ। ਇਹ ਭਾਵਨਾ ਕਰਕੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕੀਤਾ।
ਜਿਹੜਾ ਸਮਾਗਮ ਕਰਵਾਇਆ ਗਿਆ ਸੀ ਘਰ ਦੇ ਵਿੱਚ, ਕਿਸ ਮਕਸਦ ਸੀਗਾ?
ਸਮਾਗਮ ਕਰਵਾਉਣ ਦਾ ਮਕਸਦ ਇਹ ਸੀ, ਦੇਖੋ ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦੇ ਕੇ ਮੈਨੂੰ ਚੁਣਿਆ। ਮੈਂ ਪਿੰਡ ਦੀ ਸੰਗਤ ਦਾ ਤੇ ਭੈਣ ਭਰਾਵਾਂ ਦਾ ਧੰਨਵਾਦ ਕਰਨ ਲਈ ਸਮਾਗਮ ਘਰ ਵਿੱਚ ਰੱਖਿਆ ਗਿਆ ਸੀ ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਮੁੰਦੀਆਂ ਪਾਉਣ ਤੋਂ ਪਹਿਲਾਂ ਬਿਲਕੁਲ ਵੀ ਤੁਸੀਂ ਗ੍ਰੰਥੀ ਸਿੰਘਾਂ ਨੂੰ ਦੱਸਿਆ ਨਹੀਂ ਸੀ, ਤਾਂ ਕੀ ਸੀਗਾ ਜੀ ਉਹ?
ਦੇਖੋ ਜੀ, ਇਹ ਗੱਲ ਇਹ ਵੀ ਗ੍ਰੰਥੀ ਸਿੰਘਾਂ ਦਾ ਸਨਮਾਨ ਕਰਨ ਦਾ ਵਿਚਾਰ ਜਿਹੜਾ ਹੈ ਉਹ ਸਾਡੇ ਬੱਚਿਆਂ ਦਾ ਸੀ ਵਿਦੇਸ਼ ਤੋਂ, ਠੀਕ ਹੈ ਜੀ। ਬੱਚਿਆਂ ਦੇ ਮਨ ਦੇ ਵਿੱਚ ਆਈ, ਉਹਨਾਂ ਨੇ ਕਿਹਾ ਵੀ ਪਹਿਲ ਦੇ ਆਧਾਰ ਤੇ। ਸਗੋਂ ਅਸੀਂ ਇਸ ਗੱਲ ਦੀ ਥੋੜ੍ਹੀ ਜਿਹੀ ਮਾਫੀ ਮੰਗਦੇ ਹਾਂ ਕਿ ਅਸੀਂ ਜਿਹੜੇ ਰਾਗੀ ਜਥਾ ਆਇਆ ਸੀ ਉਹਨਾਂ ਦਾ ਸਾਡੇ ਤੋਂ ਪ੍ਰੋਪਰ ਸਨਮਾਨ ਨਹੀਂ ਹੋਇਆ, ਕਿਉਂਕਿ ਉਹਨਾਂ ਨੂੰ ਅਸੀਂ ਜੋ ਵੀ ਭੇਟਾ ਦਿੱਤੀ ਹੈ ਸਾਡੇ ਵੱਲੋਂ ਜਾਇਜ਼ ਨਹੀਂ ਸੀ, ਕਿਉਂਕਿ ਬਹੁਤ ਘੱਟ ਭੇਟਾ ਸੀ, ਪਰ ਜਿੰਨੀ ਉਹਨਾਂ ਦੀ ਬਣਦੀ ਸੀ ਉਹ ਤੋਂ ਵੱਧ ਦੇਣੀ ਚਾਹੀਦੀ। ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਵੀ ਜਿਹੜਾ ਵੀ ਜਥਾ ਸਾਨੂੰ ਗੁਰਬਾਣੀ ਨਾਲ ਜੋੜਦਾ, ਗੁਰੂ ਘਰ ਨਾਲ ਜੋੜਦਾ, ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾ ਤੇ ਕੀਤਾ ਜਾਵੇ।
ਪਿੰਡ ਦੀ ਭਾਈਚਾਰਕ ਸਾਂਝ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਿੰਡ ਦੀ ਭਾਈਚਾਰਕ ਸਾਂਝ ਬਹੁਤ ਵਧੀਆ, ਕਿਉਂਕਿ ਹਰੇਕ ਨਗਰ ਦੇ ਵਿੱਚ ਮੈਂ ਤਾਂ ਕਹਿੰਦਾ ਸਾਡੇ ਪਿੰਡ ਵਰਗਾ ਸਤਿਕਾਰ ਤੇ ਮਾਣ ਹੋਣਾ ਚਾਹੀਦਾ ਹੈ। ਆਪ ਸਾਡਾ ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ, ਅਸੀਂ ਤਾਂ ਹਰੇਕ ਨਾਲ ਭਾਈਚਾਰੇ ਦੇ ਨਾਲ ਰਹਿ ਕੇ ਖੁਸ਼ ਹਾਂ, ਕਿਉਂਕਿ ਭਾਈਚਾਰੇ ਨੇ ਸਾਨੂੰ ਵੋਟਾਂ ਦੇ ਕੇ ਸਰਪੰਚ ਬਣਾਇਆ ਤੇ ਚੁਣਿਆ। ਅਸੀਂ ਨਾ ਹੀ ਕੋਈ ਸਾਡੇ ਐਂਟੀ ਪਾਰਟੀ ਜਾਂ ਕਿਸੇ ਦਾ ਵੀ ਵਿਰੋਧ ਨਹੀਂ ਕਰਦੇ, ਕਿਉਂਕਿ ਉਹ ਵੀ ਸਾਡੇ ਭਾਈਚਾਰੇ ਹਨ। ਕਿਉਂਕਿ ਅਸੀਂ ਤਾਂ ਕਹਿੰਦੇ ਵੀ ਹਰੇਕ ਪਿੰਡ ਦੇ ਵਿੱਚ ਏਕਤਾ ਬਣ ਕੇ ਤੇ ਗਾਹਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ। ਧੰਨਵਾਦ ਕਰਦੇ ਹਾਂ।
ਜਿਹੜਾ ਤੁਸੀਂ ਸਮਾਗਮ ਕਰਾਇਆ ਸੀ, ਉਹ ਬਿਲਕੁਲ ਰਾਜਨੀਤੀ ਤੋਂ ਰਹਿਤ ਸੀ, ਪਿੰਡ ਵਾਸੀ ਹੋ ਸੀ, ਕੀ ਕਹੋਗੇ?
ਨਹੀਂ ਜੀ, ਦੇਖੋ ਜੀ, ਜੋ ਅਸੀਂ ਪ੍ਰੋਗਰਾਮ ਕਰਾਇਆ ਉਹਦੇ ਵਿੱਚ ਸਾਡੇ ਪਿੰਡ ਵਾਲਿਆਂ ਨੇ ਸਾਨੂੰ ਵੋਟਾਂ ਦੇ ਕੇ ਸਤਿਕਾਰ ਮਾਣ ਕੀਤਾ ਤੇ ਪਿੰਡ ਵਾਲਿਆਂ ਦਾ ਹੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਸੀ, ਕਿਉਂਕਿ ਇਹਦੇ ਵਿੱਚ ਰਾਜਨੀਤੀ ਦਾ ਕੋਈ ਲੈਣ ਦੇਣ ਨਹੀਂ ਸੀ।
ਅੱਛਾ, ਹੋਰ ਪਿੰਡ ਵਾਸੀਆਂ ਨੂੰ ਕੀ ਅ, ਸੰਦੇਸ਼ ਹੈ ਤੁਹਾਡਾ?
ਪਿੰਡ ਵਾਸੀਆਂ ਨੂੰ ਤਾਂ ਇਸ ਦੇ ਦਾ ਦੇਖੋ ਵੀ ਜਦੋਂ ਵੀ ਗੁਰੂ ਘਰ ਦੇ ਵਿੱਚੋਂ ਗੁਰਦੁਆਰਾ ਸਾਹਿਬ ਤੋਂ ਕਦੇ ਵੀ ਅਖੰਡ ਪਾਠ ਸਾਹਿਬ ਘਰਾਂ ਦੇ ਵਿੱਚ ਕਰਾਉਂਦੇ ਹੋ ਤਾਂ ਗ੍ਰੰਥੀ ਸਿੰਘਾਂ ਦਾ ਮਾਣ ਸਨਮਾਨ ਜ਼ਰੂਰ ਕਰਿਆ ਕਰੋ। ਵੱਧ ਚੜ੍ਹ ਕੇ ਜਿੰਨੇ ਜੋਗੇ ਵੀ ਹੋ ਉਹਨਾਂ ਉਹ ਸਨਮਾਨ ਉਹਨਾਂ ਦਾ ਬਣਦਾ ਹੱਕ ਦਿਆ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਵਿੱਚੋਂ ਨਸ਼ਾ ਰਹਿਤ ਹੋਵੇ ਤੇ ਨਸ਼ਿਆਂ ਤੋਂ ਬੱਚੇ ਦੂਰ ਹੋਣ, ਬੱਚਿਆਂ ਨੂੰ ਇਸ ਲਾਈਨ ਦੀ ਸੇਧ ਮਿਲੇ ਤੇ ਬੱਚੇ ਗ੍ਰੰਥੀ ਸਿੰਘ ਬਣਨ ਤੇ ਗੁਰੂ ਦੇ ਲੜ ਲੱਗੀਏ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਇਸ ਕਰਕੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਪਿੰਡ ਵਿੱਚੋਂ ਹਰੇਕ ਤਰ੍ਹਾਂ ਦੀ ਜੋ ਕੁਰਹਿਤੀ ਹੈ ਉਹ ਦੂਰ ਹੋਣੀ ਚਾਹੀਦੀ ਹੈ ਤੇ ਭਾਈਚਾਰੇ ਦੀ ਸਾਂਝ ਬਣਨੀ ਚਾਹੀਦੀ ਹੈ।
ਪਿੰਡ ਦੇ ਵਿਕਾਸ ਨੂੰ ਲੈ ਕੇ ਕੀ ਕਹੋਗੇ?
ਪਿੰਡ ਦੇ ਵਿੱਚ ਦੇਖੋ ਜੀ, ਹਜੇ ਤਾਂ ਨਵਾਂ ਨਵਾਂ ਆਪਾਂ ਨੂੰ ਚੁਣਿਆ ਗਿਆ, ਆਪਣੇ ਦਾ ਦਿਲੋਂ ਇਹੀ ਹੈ ਵੀ ਪਿੰਡ ਦਾ ਵਿਕਾਸ ਜ਼ਰੂਰੀ ਹੈ, ਕਿਉਂਕਿ ਜੋ ਵੀ ਸਰਪੰਚ ਸਾਹਿਬ ਨੇ ਪਿਛਲਿਆਂ ਨੇ ਕੀਤਾ ਬਹੁਤ ਵਧੀਆ ਕੀਤਾ, ਪਰ ਜੋ ਵੀ ਰਹਿੰਦੀਆਂ ਕਮੀਆਂ ਨੇ ਉਹਨਾਂ ਨੂੰ ਆਪਾਂ ਦੂਰ ਕਰਕੇ ਪਿੰਡ ਦਾ ਵਿਕਾਸ ਕਰੀਏ ਤੇ ਸਾਂਝਤਾ ਏਕਤਾ ਭਾਈਚਾਰਾ ਬਣਾ ਕੇ ਰੱਖੀਏ।
ਖਾਲਸਾ ਜੀ, ਨਵੇਂ ਬਣੇ ਸਰਪੰਚ ਵੱਲੋਂ ਤੁਹਾਨੂੰ ਸੋਨੇ ਦੀਆਂ ਮੁੰਦੀਆਂ ਨਾਲ ਸਨਮਾਨਿਤ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਸੁਖਵਿੰਦਰ ਸਿੰਘ ਹੈ ਜੀ। ਅਸੀਂ ਤਕਰੀਬਨ ਇੱਥੇ ਦੋ ਹਜ਼ਾਰ ਇੱਕ ਤੋਂ ਤੇਈ ਚੌਵੀ ਸਾਲ ਤੋਂ ਡਿਊਟੀ ਦੀ ਸੇਵਾ ਨਿਭਾ ਰਹੇ ਹਾਂ। ਸੋ ਨਵੇਂ ਬਣੇ ਸਰਪੰਚ ਸਾਹਿਬ ਨੇ ਜੋ ਮੁੰਦੀਆਂ ਨਾਲ ਸਨਮਾਨਿਤ ਕੀਤਾ ਹੈ, ਇਹ ਪਹਿਲੀ ਵਾਰ ਹੋਇਆ ਹੈ, ਕਿਉਂਕਿ ਇੱਦਾਂ ਦਾ ਨਾ ਤਾਂ ਇਲਾਕੇ ਦੇ ਵਿੱਚ ਪਹਿਲਾਂ ਕਦੀ ਹੋਇਆ ਸੀ, ਨਾ ਹੀ ਕਦੀ ਸੁਣਨ ਦੇ ਵਿੱਚ ਆਇਆ ਸੀ। ਸੋ ਸਰਪੰਚ ਸਾਹਿਬ ਨੇ ਉਹਨਾਂ ਨੇ ਸਾਨੂੰ ਦੱਸਿਆ ਵੀ ਨਹੀਂ। ਉਹਨਾਂ ਨੇ ਕਿਹਾ ਅਖੰਡ ਪਾਠ ਸਾਹਿਬ ਆਪਾਂ ਆਰੰਭ ਕਰਾਉਣਾ ਸ਼ੁਕਰਾਨੇ ਦਾ, ਅਤੇ ਜਦੋਂ ਉਹਨਾਂ ਨੇ ਰੁਮਾਲ ਸਾਹਿਬ ਲੈ ਕੇ ਆਏ, ਉਹਦੇ ਥੱਲੇ ਰੱਖੀਆਂ ਸੀ ਉਹਨਾਂ ਨੇ, ਤਾਂ ਉਹਨਾਂ ਨੂੰ ਅਸੀਂ ਜਾ ਕੇ ਰੁਮਾਲ ਸਾਹਿਬ ਜਦੋਂ ਮਹਾਰਾਜ ਨੂੰ ਅੰਗੀਕਾਰ ਕੀਤਾ ਅਤੇ ਉਦੋਂ ਬਾਹਰ ਜਾ ਕੇ ਪੁੱਛਿਆ ਉਹਨਾਂ ਨੂੰ ਵੀ ਸਰਪੰਚ ਸਾਹਿਬ ਵੀ ਇਹ ਮੁੰਦੀਆਂ? ਉਹ ਕਹਿੰਦੇ ਨਹੀਂ, ਇਹ ਸਿੰਘਾਂ ਦੀਆਂ ਨੇ। ਅਸੀਂ ਉਹਨਾਂ ਨੇ ਸਾਨੂੰ ਮੂੰਹ ਬੋਲ ਕੇ ਗੱਲ ਨਹੀਂ ਕਹੀ। ਇਹ ਬਹੁਤ ਉਹਨਾਂ ਦੀ ਦਰਿਆ ਦਿਲੀ ਹੈ, ਜਿਹੜੀ ਭਾਵਨਾ ਉਹਨਾਂ ਦੇ, ਗੁਰੂ ਮਹਾਰਾਜ ਦੀ ਕਿਰਪਾ ਕਰਨ, ਉਹਨਾਂ ਨੂੰ ਤਰੱਕੀ ਕਾਮਯਾਬੀ ਬਖਸ਼ਿਸ਼ ਕਰਨ ਅਤੇ ਜਿਹੜਾ ਉਹਨਾਂ ਨੂੰ ਸਮਾਂ ਮਿਲਿਆ ਸਰਪੰਚੀ ਦਾ, ਗੁਰੂ ਮਹਾਰਾਜ ਜੀ ਅਵਸਾਈ ਹੋਣ ਤੇ ਪਿੰਡ ਦੀ ਵੀ ਸੇਵਾ ਜਿਹੜੀ ਜਿਵੇਂ ਉਹਨਾਂ ਨੇ ਸਿੰਘਾਂ ਦੀ ਸੇਵਾ ਕੀਤੀ ਹੈ, ਇਸੇ ਤਰ੍ਹਾਂ ਪਿੰਡ ਦੀ ਵੀ ਉਵੇਂ ਸੇਵਾ ਨਿਭਾਉਣ ਤੇ ਕਰਨਗੇ ਵੀ ਵਧੀਆ। ਸੱਤ ਬਲਿਹਾਰ ਸਿੰਘ ਸਰਪੰਚ ਨੇ। ਸੋ ਗੁਰੂ ਮਹਾਰਾਜ ਉਹਨਾਂ ਨੂੰ ਕਿਰਪਾ ਕਰੇ, ਦੇਸ਼ ਪ੍ਰਦੇਸ਼ ਵਿੱਚ ਬੱਚੇ ਨੇ ਉਹਨਾਂ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰੇ।
ਸੰਗਤ ਨੂੰ ਹੋਰ ਕੀ ਸੰਦੇਸ਼ ਹੈ?
ਸੰਗਤ ਨੂੰ ਸੰਦੇਸ਼ ਹੈ ਜੀ ਬਹੁਤ ਵਧੀਆ, ਜਿਵੇਂ ਹੁਣ ਸਰਪੰਚ ਸਾਹਿਬ ਨੇ ਸਾਡੇ ਗੜੀ ਬੇਟ ਦੇ ਨੇ ਉਪਰਾਲਾ ਕੀਤਾ ਹੈ। ਸਾਡੇ ਗੜੀ ਬੇਟ ਵਿੱਚ ਵੈਸੇ ਤਾਂ ਬਹੁਤ ਸਤਿਕਾਰ ਕਰਦੇ ਨੇ ਗ੍ਰੰਥੀ ਸਿੰਘ ਦਾ, ਹੋਰ ਕਈ ਨਗਰਾਂ ਦੇ ਵਿੱਚ ਗੱਲਾਂ ਸੁਣਨ ਵਿੱਚ ਆਉਂਦੀਆਂ ਨੇ ਜੋ ਗ੍ਰੰਥੀ ਸਿੰਘਾਂ ਦਾ ਸਤਿਕਾਰ ਜਿਹੜਾ ਮਾਣ ਸਤਿਕਾਰ ਉਹਨਾਂ ਨਹੀਂ ਦਿੱਤਾ ਜਾਂਦਾ। ਸੋ ਇਹਦੇ ਨਾਲ ਹੋਰ ਜਿਹੜੇ ਇਲਾਕੇ ਦੇ ਵਿੱਚ ਪਿੰਡਾਂ ਨੇ ਉਹਨਾਂ ਨੂੰ ਵੀ, ਸਰਪੰਚ ਸਾਹਿਬ ਨਵੀਆਂ ਪੰਚਾਇਤਾਂ ਬਣੀਆਂ ਉਹਨਾਂ ਨੂੰ ਵੀ, ਸੰਗਤ ਨੂੰ ਵੀ ਇੱਕ ਵਧੀਆ ਸੰਦੇਸ਼ ਜਾਵੇਗਾ ਵੀ ਜਿਵੇਂ ਗੜੀ ਬੇਟ ਨੇ ਗ੍ਰੰਥੀ ਸਿੰਘਾਂ ਨੂੰ ਸਨਮਾਨਿਤ ਕੀਤਾ ਹੈ ਸਰਪੰਚ ਨੇ, ਨਗਰ ਨੇ, ਉਸੇ ਤਰ੍ਹਾਂ ਹੀ ਉਹ ਵੀ ਪਿੰਡ ਜਿਹੜੇ ਇਹਨਾਂ ਦੀ ਲੀਹ 'ਤੇ ਚੱਲਣਗੇ ਤੇ ਜਿਹੜਾ ਗ੍ਰੰਥੀ ਸਿੰਘਾਂ ਦਾ ਮਾਣ ਸਤਿਕਾਰ ਜਿਹੜਾ ਬਣਦਾ ਉਹ ਹੋਰ ਵਧੇਗਾ ਜੀ।
ਸੁਭਾਅ ਕਿਸ ਤਰ੍ਹਾਂ ਦਾ ਸਰਪੰਚ ਸਾਹਿਬ?
ਸਰਪੰਚ ਸਾਹਿਬ ਦਾ ਸੁਭਾਅ ਜਿਹੜਾ ਬਹੁਤ ਵਧੀਆ ਜੀ। ਤੁਸੀਂ ਆਪ ਹੀ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ, ਜਦੋਂ ਕਿਸੇ ਨੇ ਕੋਈ ਮਾਇਆ ਖਰਚ ਕੇ ਚੀਜ਼ ਲਿਆਂਦੀ ਹੋਵੇ ਤਾਂ ਉਹ ਪਹਿਲਾਂ ਇਹ ਗੱਲ ਕਹਿੰਦਾ ਜੀ ਬਾਬਾ ਜੀ ਮੈਂ ਲੈ ਕੇ ਆਇਆ। ਪਰ ਸਰਪੰਚ ਸਾਹਿਬ ਨੇ ਤਾਂ ਸਾਨੂੰ ਇਹ ਦੱਸਿਆ ਹੀ ਨਹੀਂ। ਅਸੀਂ ਤਾਂ ਆਪ ਉਹਨਾਂ ਨੂੰ ਪੁੱਛਿਆ ਜਾ ਕੇ, ਬੈਠੇ ਸਨ ਸੰਗਤ ਦੇ ਵਿੱਚ, ਤਾਂ ਉਹਨੂੰ ਜਾ ਕੇ ਪੁੱਛਿਆ ਵੀ ਮਹਾਰਾਜ ਵੀ ਜਿਹੜੀਆਂ ਆਹ ਪੰਜ ਮੁੰਦੀਆਂ ਰੱਖੀਆਂ ਨੇ, ਸਾਨੂੰ ਆਰੰਭ ਤੋਂ ਲੈ ਕੇ ਮੱਧ ਭੋਗ ਦੀ ਅਰਦਾਸ ਤੱਕ ਨਹੀਂ ਪਤਾ ਲੱਗਿਆ ਜੀ। ਤੇ ਭੋਗ ਦੀ ਅਰਦਾਸ ਤੋਂ ਪਹਿਲਾਂ ਜਦੋਂ ਅਸੀਂ ਰੁਮਾਲ ਸਾਹਿਬ ਪਹਿਨਾਇਆ ਮਹਾਰਾਜ ਨੂੰ, ਉਦੋਂ ਸਾਨੂੰ ਪਤਾ ਲੱਗਿਆ। ਫਿਰ ਜਾ ਕੇ ਉਹਨਾਂ ਨੂੰ ਪੁੱਛਿਆ ਤੇ ਉਸ ਤੋਂ ਅੰਦਾਜ਼ਾ ਲਾ ਸਕਦਾ ਵੀ ਸੁਭਾਅ ਜਿਹੜਾ ਉਹਨਾਂ ਦਾ ਬਹੁਤ ਵਧੀਆ ਹੈ ਤੇ ਗੁਰੂ ਮਹਾਰਾਜ ਦੇ ਸ਼ੁਕਰਾਨੇ ਦੇ ਵਿੱਚ, ਗੁਰੂ ਮਹਾਰਾਜ ਦੀ ਤਾਬਿਆ ਦੇ ਵਿੱਚ ਰਹਿੰਦੇ ਨੇ, ਆਗਿਆ ਦੇ ਵਿੱਚ ਰਹਿੰਦੇ ਨੇ ਉਹ।